ਹੈਲੋ, ਹਾਂਜੀ, ਅੱਜ ਅਸੀਂ ਪੰਜਾਬੀ ਵਿੱਚ lgakhar addhak ਦੀ ਵਰਤੋਂ ਬਾਰੇ ਜਾਣਦੇ ਹਾਂ। ਅਧਕ ਜੋ ਹੈ, ਅੰਗਰੇਜ਼ੀ ਵਿੱਚ ਦੇਖੀਏ ਤਾਂ ਇਸ ਦੀ ਸਾਊਂਡ ਡਬਲ ਲੈਟਰ ਦੀ ਤਰ੍ਹਾਂ ਆਉਂਦੀ ਹੈ। ਜੇ ਇਸੇ ਤਰ੍ਹਾਂ ਅਸੀਂ ਹਿੰਦੀ ਵਿੱਚ ਦੇਖਦੇ ਹਾਂ, ਹਿੰਦੀ ਵਿੱਚ ਇਸ ਦੀ ਅਧਕ ਦੀ ਮਾਤਰਾ ਨੂੰ ਜਿਵੇਂ ਕਹਿ ਲਓ ਪਹਿਲਾਂ ਅੱਧਾ ਅੱਖਰ, ਫਿਰ ਪੂਰਾ ਅੱਖਰ, ਠੀਕ ਆ? ਅੱਧਾ ਅੱਖਰ ਤੇ ਦੱਦਾ, ਸਮਝ ਲਓ ਦਿੱਲੀ, ਠੀਕ ਹੈ? ਜਿਵੇਂ ਅਸੀਂ ਦਿੱਲੀ ਲਿਖਦੇ ਹਾਂ, ਪਹਿਲਾਂ ਅੱਧਾ ਅੱਖਰ, ਫਿਰ ਪੂਰਾ ਅੱਖਰ। ਅੰਗਰੇਜ਼ੀ ਵਿੱਚ ਦੇਖੀਏ ਤਾਂ ਡਬਲ ਲੈਟਰ ਲਗਾ ਦਿੱਤਾ ਜਾਂਦਾ ਹੈ, ਠੀਕ ਹੈ ਜੀ। ਐਸੇ ਤਰ੍ਹਾਂ ਪੰਜਾਬੀ ਦੇ ਵਿੱਚ ਇਸ ਦੇ ਲਈ ਅਧਕ ਦੀ ਵਰਤੋਂ ਕੀਤੀ ਜਾਂਦੀ ਹੈ। ਅਧਕ ਜੋ ਹੈ ਮਾਤਰਾ, ਮੁਕਤਾ, ਸਿਹਾਰੀ ਅਤੇ ਔਂਕੜ ਵਾਲੇ ਜਿਹੜੇ ਸ਼ਬਦ ਨੇ, ਉਹਨਾਂ ਵਿੱਚ ਇਸ ਦੀ ਵਰਤੋਂ ਹੁੰਦੀ ਹੈ। ਜਿਵੇਂ ਬੱਬੇ ਉੱਪਰ ਅਧਕ ਦੱਦਾ ਲੱਲਾ, ਬੱਦਲ। ਦੱਦੇ ਨੂੰ ਸਿਹਾਰੀ ਉੱਤੇ ਅਧਕ ਲੱਲੇ ਬਿਹਾਰੀ ਦਿੱਲੀ। ਜੱਜੇ ਔਂਕੜ ਉੱਤੇ ਅਧਕ ਤੱਤੇ ਬਿਹਾਰੀ ਜੁੱਤੀ। ਜੱਜੇ ਉੱਪਰ ਅਧਕ ਗੱਗਾ ਜੱਗ। ਚੱਚੇ ਸਿਹਾਰੀ ਉੱਪਰ ਅਧਕ ਠੱਠੇ ਬਿਹਾਰੀ ਚਿੱਠੀ। ਐੜੇ ਉੱਪਰ ਅਧਕ ਗੱਗਾ ਅੱਗ। ਮੰਮੇ ਉੱਪਰ ਅਧਕ ਥੱਥੇ ਕੰਨਾ ਮੱਥਾ। ਦੱਦੇ ਨੂੰ ਔਂਕੜ ਉੱਤੇ ਅਧਕ ਧੱਦਾ ਦੁੱਧ। ਕੱਕਾ ਬੱਬੇ ਉੱਪਰ ਅਧਕ ਡੱਡੇ ਬਿਹਾਰੀ ਕਬੱਡੀ। ਸੱਸੇ ਉੱਪਰ ਅਧਕ ਪੱਪਾ ਸੱਪ। ਛੱਛੇ ਨੂੰ ਔਂਕੜ ਉੱਤੇ ਅਧਕ ਧੱਦਾ ਸ਼ੁੱਧ। ਬੱਬੇ ਉੱਪਰ ਅਧਕ ਸੱਸਾ ਬੱਸ। ਈੜੇ ਸਿਹਾਰੀ ਉੱਤੇ ਅਧਕ ਟੈਂਕਾ ਇੱਟ। ਧੱਦੇ ਨੂੰ ਔਂਕੜ ਉੱਪਰ ਅਧਕ ਪੱਪਾ ਧੁੱਪ। ਸੱਸਾ ਰਾਰਾ ਸਰ, ਹਾਹੇ ਉੱਪਰ ਅਧਕ ਦੱਦਾ ਸਰਹੱਦ। ਪੱਪੇ ਨੂੰ ਔਂਕੜ ਤੱਤਾ ਰਾਰਾ ਪੁੱਤਰ। ਬੱਬੇ ਨੂੰ ਔਂਕੜ ਉੱਤੇ ਅਧਕ ਤੱਤਾ ਬੁੱਤ। ਰਾਰੇ ਉੱਪਰ ਅਧਕ ਖੱਖਾ ਰਾੜੇ ਬਿਹਾਰੀ ਰੱਖੜੀ। ਬੱਬੇ ਨੂੰ ਸਿਹਾਰੀ ਉੱਤੇ ਅਧਕ ਲੱਲੇ ਬਿਹਾਰੀ ਬਿੱਲੀ। ਇਹ ਸਨ ਕੁਝ ਅੱਧਕ lgakhar Wale shabad. ਧੰਨਵਾਦ।